ਸੰਗਰੂਰ ਦੇ ਵਿੱਚ ਮਥੂੜ ਫਿਨਕਾਰਪ ਆਏ ਦਿਨ ਆਪਾਂ ਦੇਖਦੇ ਹਾਂ ਕਿ ਸੁਰਖੀਆਂ ਵਿੱਚ ਰਹਿੰਦੀ ਹੈ। ਪਹਿਲਾਂ ਵੀ ਇੱਥੇ ਮਹੀਨਾ ਕੁ ਪਹਿਲਾਂ ਧਰਨੇ ਲੱਗ ਕੇ ਹਟੇ ਨੇ
ਸਾਡੇ ਪੈਸੇ ਲੁੱਟ ਕੇ ਖਾ ਗਈ, ਮੁਰਦਾਬਾਦ।
ਕਿ ਲੋਕਾਂ ਨੇ ਲੱਖਾਂ ਰੁਪਏ ਇੱਥੇ ਦੇ ਰੱਖਿਆ ਤੇ ਆਪਣਾ ਸੋਨਾ ਤਾਂ ਰੱਖਿਆ, ਤੇ ਜਦੋਂ ਲੈਣ ਆਉਂਦੇ ਹਨ ਸੋਨਾ ਤਾਂ ਉਹ ਕਹਿੰਦੇ ਹਨ ਕਿ ਜਿਸ ਨੇ ਕਿ ਕਿਸੇ ਨੇ ਪੰਜਾਹ ਹਜ਼ਾਰ ਲਿਆ ਤਾਂ ਉਸ ਤੋਂ ਡੇਢ ਲੱਖ ਦੀ ਡਿਮਾਂਡ ਹੋ ਰਹੀ ਹੈ। ਇਹਨਾਂ ਦੇ ਬ੍ਰਾਂਚਾਂ ਵੱਲੋਂ ਵੀ ਕਿਹਾ ਜਾਂਦਾ ਹੈ, ਜੋ ਇੱਥੇ ਸਟਾਫ ਬੈਠਦਾ, ਕਿ ਫਲਾਣਾ ਬੰਦਾ ਇਹ ਲੋਨ ਲੈ ਕੇ ਤੁਹਾਡਾ ਭੱਜ ਗਿਆ ਹੈ। ਤਾਂ ਜਦੋਂ ਤੁਸੀਂ ਫਿਰ ਇੱਥੇ ਪੈਸੇ ਭਰ ਕੇ ਸੋਨਾ ਲੈਣ ਆਏ ਹੋ ਤੇ ਕੀ ਕਹਿੰਦੇ ਨੇ?
ਤੇ ਮੈਂ ਤਾਂ ਵਿੱਚੋਂ ਕੱਢੇ ਦਿੱਤਾ ਜੀ, ਕਹਿੰਦੀ ਤੁਹਾਡਾ ਸਿਉਣਾ ਨਹੀਂ ਹੈਗਾ।
ਸੋਨਾ ਹੀ ਮੁੱਕਰ ਗਏ।
ਹਾਂ, ਸੋ ਉਹ ਕਹਿੰਦੀ ਮੇਰੇ ਘਰ ਵਾਲੇ ਦੇ ਨਾਂ ਸਿਉਣਾ ਹੋ ਗਿਆ ਤੁਹਾਡਾ।
ਕਹਿੰਦੇ ਰਸੀਦਾਂ ਵੀ ਲਿਆਓ, ਨਵੇਂ ਸਾਲ ਨੂੰ ਨਿਉ ਕਰਨੇ ਨੇ ਖਾਤੇ। ਮੈਂ ਤੋਂ ਰਸੀਦ ਮੰਗਾ ਲਈ ਇਹਨਾਂ ਨੇ, ਸਨਾਜ ਨੇ, ਤੇ ਉਹ ਮ- ਮੈਨੇਜਰ ਤੇ ਉਰੇ, ਉਹਨਾਂ ਨੇ ਸ- ਮੇਰੇ ਤੋਂ ਰਸੀਦ ਮੰਗਾ ਕੇ ਰਸੀਦ ਉਰੇ ਰੱਖ ਲਈ ਜੀ। ਮੈਨੂੰ ਮੈਂ ਉਰੇ ਗੇੜੇ ਮਾਰਦੀ ਰਹੀ, ਕਦੇ ਬਾਰਾਂ ਵਜੇ ਆਇਆ ਕਰਾਂ, ਕਦੇ ਇੱਕ ਵਜੇ। ਮੈਂ ਉਰੇ ਆ ਕੇ ਇਹਨਾਂ ਦੇ ਗੇੜੇ ਮਾਰਦੀ ਰਹੀ, ਮੈਨੂੰ ਇਹਨਾਂ ਨੇ ਕੋਈ ਰਸੀਦ ਨਹੀਂ ਦਿੱਤੀ। ਜਦੋਂ ਮੈਂ ਦੁਬਾਰੋਂ ਆਈ ਤਿੰਨ ਮਹੀਨਿਆਂ ਬਾਅਦ, ਮੈਨੂੰ ਸਨਾਜ ਕਹਿੰਦੀ ਇੱਥੇ ਬਾਹਰ ਜੂਸ ਪੀ ਰਹੀਆਂ ਆ, ਕਹਿੰਦੀ ਮੈਨੂੰ ਕਹਿੰਦੀ ਕਹਿੰਦੀ ਤੁਹਾਡਾ ਤਾਂ ਆਂਟੀ ਸਿਉਣੀ ਗੋਲਡ ਸਾਡੇ ਨਾਂ ਕਰਤਾ। ਮੈਂ ਮੇਰਾ ਨਾਮ ਮਨਜੀਤ ਕੌਰ ਆ ਜੀ, ਦੇ ਤੇ ਬਿਆਨ।
ਹਾਂਜੀ।
ਮੇਰਾ ਨਾਮ ਮਨਜੀਤ ਕੌਰ।
ਨਹੀਂ, ਅਹ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ, ਜਦੋਂ ਤੁਸੀਂ ਇੱਥੇ ਆਏ ਸੀਗੇ ਤਾਂ ਤੁਹਾਨੂੰ ਰਸੀਦਾਂ ਵੀ ਦਿੱਤੀਆਂ ਹੋਣੀਆਂ, ਸੋਨਾ ਵੀ?
ਮੈਨੂੰ ਕੁਛ ਨਹੀਂ, ਮੈਨੂੰ ਕਹਿੰਦੇ ਰਸੀਦਾਂ ਵੀ ਲਿਆਓ, ਨਵੇਂ ਸਾਲ ਨੂੰ ਨਿਉ ਕਰਨੇ ਨੇ ਖਾਤੇ। ਮੈਂ ਤੋਂ ਰਸੀਦ ਮੰਗਾ ਲਈ ਇਹਨਾਂ ਨੇ, ਸਨਾਜ ਨੇ, ਤੇ ਉਹ ਮ- ਮੈਨੇਜਰ ਤੇ ਉਰੇ, ਉਹਨਾਂ ਨੇ ਸ- ਮੇਰੇ ਤੋਂ ਰਸੀਦ ਮੰਗਾ ਕੇ ਰਸੀਦ ਉਰੇ ਰੱਖ ਲਈ ਜੀ। ਮੈਨੂੰ ਮੈਂ ਉਰੇ ਗੇੜੇ ਮਾਰਦੀ ਰਹੀ, ਕਦੇ ਬਾਰਾਂ ਵਜੇ ਆਇਆ ਕਰਾਂ, ਕਦੇ ਇੱਕ ਵਜੇ। ਮੈਂ ਉਰੇ ਆ ਕੇ ਇਹਨਾਂ ਦੇ ਗੇੜੇ ਮਾਰਦੀ ਰਹੀ, ਮੈਨੂੰ ਇਹਨਾਂ ਨੇ ਕੋਈ ਰਸੀਦ ਨਹੀਂ ਦਿੱਤੀ। ਜਦੋਂ ਮੈਂ ਦੁਬਾਰੋਂ ਆਈ ਤਿੰਨ ਮਹੀਨਿਆਂ ਬਾਅਦ, ਮੈਨੂੰ ਸਨਾਜ ਕਹਿੰਦੀ ਇੱਥੇ ਬਾਹਰ ਜੂਸ ਪੀ ਰਹੀਆਂ ਜੀ, ਕਹਿੰਦੀ ਮੈਨੂੰ ਕਹਿੰਦੀ ਕਹਿੰਦੀ ਤੁਹਾਡਾ ਤਾਂ ਆਂਟੀ ਸਿਉਣੀ ਗੋਲਡ ਸਾਡੇ ਨਾਂ ਕਰਤਾ। ਮੈਂ ਕਿਹਾ ਵੀ ਐਂ ਕਿਵੇਂ ਕਰਤਾ, ਮੇਰੇ ਤੋਂ ਬਿਨਾਂ ਤੁਹਾਡਾ ਸ- ਮੇਰਾ ਸਿਉਣਾ ਤੁਹਾਡੇ ਨਾਂ ਕਿਵੇਂ ਕਰਤਾ? ਸਨਾਜ ਕਹਿੰਦੀ ਪਤਾ ਨਹੀਂ ਜੀ ਮੈਨੂੰ ਤਾਂ, ਕਹਿੰਦੀ ਖੁਦ ਨੂੰ ਨਹੀਂ ਪਤਾ ਵੀ ਕਿਵੇਂ ਕਰਤਾ। ਮੈਨੂੰ ਕਹਿੰਦੀ ਆਂਟੀ ਵੀ ਤੁਸੀਂ ਰੌਲਾ ਨਾ ਪਾਓ, ਵੀ ਵੀ ਤੁਸੀਂ ਰੌਲਾ ਨਾ ਪਾਓ, ਵੀ ਇੱਕ ਮਿੰਟ ਤੁਸੀਂ, ਮੈਂ ਤੁਹਾਨੂੰ ਨਾ ਹੱਥ ਨੇ ਦੱਸੂਗੀ ਵੀ ਜੋ ਉਰੇ ਐਫ ਆਰ I ਦਰਜ ਹੋ ਗਈ, ਤੁਹਾਨੂੰ ਮੈਂ ਥਾਣੇ 'ਚ ਬੁਲਾਊਂ। ਸਾਨੂੰ ਕੋਈ ਥਾਣੇ 'ਚ ਨਹੀਂ ਇਹਨਾਂ ਨੇ ਬੁਲਾਇਆ। ਫਿਰ ਅਸੀਂ ਜਦੋਂ ਚਾਰ ਮਹੀਨੇ ਬਾਅਦ ਉਰੇ ਮੈਨੂੰ ਮਿਲੀ ਜੀ, ਕਦੇ ਪੁਲਿਸ ਲੈਣ ਆ ਗਈ ਆ ਜਾਓ, ਕਦੇ ਤੁਸੀਂ ਥਾਣੇ 'ਚ ਆ ਜਾਓ। ਸਾਨੂੰ ਇਹਨਾਂ ਨੇ ਕੋਈ ਰਾਹ ਨਹੀਂ ਦਿੱਤਾ। ਨਹੀਂ ਸਾਨੂੰ ਜਦੋਂ ਅਸੀਂ ਉਰੇ ਆਏ, ਮੈਂ ਕਿਹਾ ਵੀ ਸਨਾਜ ਸਾਡਾ ਨਿਮੇੜ ਦੇ ਭਾਈ, ਤੂੰ ਹੋਰਾਂ ਵੀ ਤਾਂ ਪੈਸੇ ਦਿੰਦੀ ਆ, ਸਾਡਾ ਵੀ ਨਿਮੇੜ ਦੇ। ਸਾ
ਤੁਸੀਂ ਪੈਸੇ ਜਮ੍ਹਾਂ ਕਿਹਨੂੰ ਕਰਾਉਂਦੇ ਸੀ? ਸਹਿਨਾਜ਼ ਨੂੰ ਕਰਾਉਂਦੇ ਸੀਗੇ?
ਹਾਂਜੀ ਹਾਂਜੀ ਹਾਂ, ਸਨਾਜ ਨੂੰ ਕਰਾਏ ਨੇ।
ਉਦੋਂ ਉਹ ਕੋਈ ਰਸੀਦ ਦਿੰਦੇ ਸੀਗੇ?
ਹਾਂ, ਕੋਈ ਰਸੀਦ ਨਹੀਂ ਪਹਿਲਾਂ ਦਿੱਤੀਆਂ ਨੇ ਸਾਨੂੰ, ਹੁਣ ਕੋਈ ਰਸੀਦ ਨਹੀਂ ਦਿੱਤੀ।
ਅੱਛਾ।
ਹਾਂ, ਸੱਤ ਸਾਲ ਅਸੀਂ ਚਾਲੀ ਹਜ਼ਾਰ ਉਰੇ ਭਰੀ ਬੈਠੇ ਆ ਜੀ।
ਅਹ ਜਦੋਂ ਤੁਹਾਡੇ ਪੈਸੇ
ਸਾਡਾ ਸਿਰਫ ਰਹਿੰਦਾ ਸੋਲਾਂ ਹਜ਼ਾਰ ਰੁਪਈਆ, ਉਹ ਅਸੀਂ ਦੇਣ ਨੂੰ ਤਿਆਰ ਆ, ਸਾਡਾ ਸੋਨਾ ਸਾਨੂੰ ਦੇ ਦੇਣ।
ਜਸਵੀਰ ਕੌਰ ਜੀ।
ਆਪਣਾ ਕੀ ਕੀ ਸੀ? ਆਪਣਾ ਸੋਨਾ ਸੀ, ਪੈਸੇ ਸੀ?
ਮੇਰੀ ਚੈਨੀ ਹੈ ਜੀ ਘਰਦਿਆਂ ਦੀ।
ਅੱਛਾ ਜੀ।
ਹਾਂਜੀ। ਉਹ ਹੋ ਗਏ ਛੇ ਪੰਜ ਛੇ ਮਹੀਨੇ ਹੋ ਗਏ ਜੀ।
ਕਿੰਨਾ ਚਿਰ ਹੋ ਗਿਆ ਚੈਨੀ ਧਰੀ ਨੂੰ? ਅੱਛਾ।
ਹਾਂਜੀ।
ਫਿਰ ਕੀ ਕਹਿੰਦੇ ਨੇ, ਚੈਨੀ ਲੈਣ ਆਏ ਸੀਗੇ, ਪੈਸੇ ਭਰਤੇ ਪੂਰੇ?
ਮੈਂ ਪੰਜਾਹ ਹਜ਼ਾਰ ਰੁਪਏ ਦਾ ਲੋਨ ਕਰਵਾਇਆ ਸੀਗਾ ਜੀ, ਉਹ 'ਤੇ ਲੱਖ ਰੁਪਏ ਦਾ ਲੋਨ ਕਰਿਆ ਪਿਆ ਹੁਣ, ਤੇ ਮੈਂ ਲੈ ਕੇ ਪੰਜਾਹ ਹਜ਼ਾਰ ਰੁਪਏ ਆਈ ਆਪਦੀ ਚੈਨੀ ਛਡਾਉਣ, ਉਹ ਕਹਿੰਦੇ ਲੋਨ ਤਾਂ ਲੱਖ ਰੁਪਏ ਦਾ ਇੱਥੇ।
ਹਾਂਜੀ।
ਹਾਂਜੀ ਬਸ।
ਜਦੋਂ ਤੁਸੀਂ ਪੰਜਾਹ ਹਜ਼ਾਰ ਦਾ ਲੋਨ ਲਿਆ ਗਾ, ਤੁਹਾਨੂੰ ਕੋਈ ਰਸੀਦ ਮਿਲੀ ਸੀ ਪੰਜਾਹ ਹਜ਼ਾਰ ਦੀ?
ਰਸੀਦ ਮਿਲੀ ਸੀਗੀ ਜੀ, ਉਹ ਕੁੜੀ ਨੇ ਸਹਿਨਾਜ ਨੇ ਕੀਤਾ ਸੀ ਤੇ ਉਹਨੇ ਇਹ ਗੱਲ ਕਹੀ, ਕਹਿੰਦੀ ਆਂਟੀ ਤੇਰਾ ਲੋਨ ਲੱਖ ਰੁਪਏ ਦਾ ਹੋ ਗਿਆ, ਮੈਂ ਕੱਲ ਨੂੰ ਪੰਜਾਹ ਹਜ਼ਾਰ ਰੁਪਇਆ ਭਰ ਦੂੰਗੀ ਤੇ ਵੀ ਮੈਂ- ਮੈਨੂੰ ਅੱਜ ਚਾਹੀਦਾ।
ਹਾਂ, ਅੱਛਾ।
ਹਾਂ, ਫਿਰ ਉਹਨੇ ਪੰਜਾਹ ਹਜ਼ਾਰ ਰੁਪਇਆ ਭਰਿਆ ਨਹੀਂ। ਜਦੋਂ ਦੂਜੇ ਦਿਨ ਮੈਂ ਮੁੜ ਕੇ ਆਈ, ਉਹ ਭਰੇ ਨਹੀਂ। ਉਹ ਕਹਿੰਦੀ ਕੋਈ ਨਾ ਭਰ ਦਾਂਗੇ, ਭਰ ਦਾਂਗੇ, ਭਰ ਦਾਂਗੇ।
ਕੋਈ ਦਰਖਾਸਤ ਥਾਣੇ ਤੁਹਾਨੂੰ
ਦਿੱਤੀ ਸੀ ਜੀ, ਉੱਥੇ ਕੋਈ ਸੁਣਵਾਈ ਨਹੀਂ ਹੋਈ ਸਾਡੀ।
ਨਾਮ ਹੈ ਆਪਣਾ?
ਮੇਰਾ ਨਾਮ ਹਾਕਮ ਸਿੰਘ ਹੈ ਜੀ।
ਹਕਮ ਸਿੰਘ ਜੀ, ਕੀ ਰੋਲ ਆ, ਕੀ ਰੋਲ ਆਪਣਾ ਇੱਥੇ, ਕੀ ਧਰਾਈ ਸੋਨੇ?
ਇੱਥੇ ਮੈਂ ਅਠਾਰਾਂ ਪੁਆਇੰਟ ਛੇ ਗ੍ਰਾਮ ਸੋਨਾ ਰੱਖਿਆ ਸੀਗਾ ਜੀ। ਇੱਥੇ ਮੈਂ ਮੇਰਾ ਬੇਟਾ ਸੱਤ ਤੋਂ ਡਿੱਗਿਆ ਸੀ, ਉਹਦੇ ਇਲਾਜ ਵਾਸਤੇ ਮੈਂ ਸੱਠ ਹਜ਼ਾਰ ਰੁਪਇਆ ਉਹਦੇ ਉੱਤੇ ਲੋਨ ਲੈਤਾ ਸੀ ਤੇ ਉਹਦੇ ਵਿੱਚੋਂ ਭਰਨ ਵਾਲਾ ਰਹਿ ਗਿਆ ਸੀ ਮੇਰਾ ਸੋਲਾਂ ਹਜ਼ਾਰ ਰੁਪਇਆ।
ਇਹ ਫਿਰ ਤੁਸੀਂ ਕਿਸ਼ਤਾਂ ਭਰ ਰਹੇ ਸੀ ਹਰ ਮਹੀਨੇ ਕੋਈ ਉਸ ਦੀਆਂ?
ਹਾਂਜੀ ਹਾਂਜੀ, ਮੈਂ ਕੋਈ ਕਿਸ਼ਤ ਕੋਈ ਵਿਆਜ ਖੁੰਝਣ ਨਹੀਂ ਦਿੱਤਾ ਜੀ, ਆਏ ਮਹੀਨੇ ਮੈਂ ਲਗਾਤਾਰ ਭਰ ਰਿਹਾ ਸੀਗਾ। ਤੇ ਮੇਰਾ ਜਿਹੜਾ ਸੋਨਾ ਸੀ ਇੱਥੇ ਇਹਨਾਂ ਦੀ, ਮੈਂ ਮਥੂਟ ਬੈਂਕ ਦੀ ਮੁਲਾਜ਼ਮ ਸੀ ਸਹਿਨਾਜ, ਸਹਿਨਾਜ ਕਪਿਆਲ ਦੇ ਰਹਿਣ ਵਾਲੀ ਹੈ, ਕਪਿਆਲ ਦੇ ਰਹਿਣ ਵਾਲੀ ਆ ਤੇ ਸਤਾਰ ਦੀ ਨੂੰਹ ਹੈ ਤੇ ਉਹਦੇ ਘਰ ਵਾਲੇ ਦਾ ਨਾਮ ਆ ਅਨਵਰ ਮੁਹੰਮਦ। ਸਹਿਨਾਜ ਨੇ ਮੇਰਾ ਜਿੰਨਾ ਵੀ ਸੋਨਾ ਸੀ ਉਹ ਆਪਣੇ ਘਰ ਵਾਲੇ ਅਨਵਰ ਮੁਹੰਮਦ ਦੇ ਨਾਂ ਕਰਕੇ ਉਹਦੇ ਉੱਤੇ ਸੱਤਰ ਹਜ਼ਾਰ ਰੁਪਇਆ ਸੱਤਰ ਹਜ਼ਾਰ ਰੁਪਇਆ ਹੋਰ ਪੈਸੇ ਲੈ ਗਈ ਜੀ।
ਤੁਹਾਡੇ ਨਾਮ ਤੇ ਉਸ ਨੇ ਪੈਸਾ ਹੋਰ ਲੈ ਲਿਆ?
ਆਪ ਮੇਰਾ ਸੋਨਾ ਹੀ ਆਪਣੇ ਘਰ ਵਾਲੇ ਦੇ ਨਾਮ ਕਰਕੇ ਜੀ ਉਹਦੇ ਉੱਤੇ ਸ- ਪੈਸੇ ਲੈ ਗਈ। ਮੈਂ ਮੈਂ ਤਾਂ ਵਿੱਚੋਂ ਕੱਢੇ ਦਿੱਤਾ ਸੋਨੇ ਦੇ।
ਅਹ ਜਦੋਂ ਤੁਸੀਂ ਸੋਨਾ ਧਰਿਆ, ਤੁਹਾਨੂੰ ਕੋਈ ਰਸੀਦ ਵਗੈਰਾ ਦਿੱਤੀ ਸੀ ਇਹਨਾਂ ਨੇ ਕਿ ਤੁਹਾਡਾ ਸੋਨਾ ਸਾਡੇ ਕੋਲ ਇੰਨਾ ਜਮ੍ਹਾਂ ਪਿਆ ਗਾ?
ਹਾਂਜੀ, ਮੈਨੂੰ ਰਸੀਦ ਦਿੱਤੀ ਸੀ ਤੇ ਜਿੰਨੇ ਪੈਸੇ ਭਰੇ ਸੀ ਟੋਟਲ ਟੋਟਲ ਪੈਸਿਆਂ ਦੀ ਰਸੀਦ ਮੇਰੇ ਕੋਲ ਹੁਣ ਵੀ ਹੈਗੀ ਹੈ ਜੀ।
ਤਾਂ ਜਦੋਂ ਤੁਸੀਂ ਫਿਰ ਇੱਥੇ ਪੈਸੇ ਭਰ ਕੇ ਸੋਨਾ ਲੈਣ ਆਏ ਹੋ ਤੇ ਕੀ ਕਹਿੰਦੇ ਨੇ?
ਤੇ ਮੈਂ ਤਾਂ ਵਿੱਚੋਂ ਕੱਢੇ ਦਿੱਤਾ ਜੀ, ਕਹਿੰਦੀ ਤੁਹਾਡਾ ਸੋਨਾ ਨਹੀਂ ਹੈਗਾ।
ਸੋਨਾ ਹੀ ਮੁੱਕਰ ਗਏ।
ਉਹ ਹਾਂ, ਸੋ ਉਹ ਕਹਿੰਦੀ ਮੇਰੇ ਘਰ ਵਾਲੇ ਦੇ ਨਾਂ ਸੋਨਾ ਹੋ ਗਿਆ ਤੁਹਾਡਾ।
ਅਹ ਉੱਚ ਅਧਿਕਾਰੀਆਂ ਨੂੰ ਜਿਹੜੇ ਇੱਥੇ ਬ੍ਰਾਂਚ ਮੈਨੇਜਰ ਬੈਠੇ ਨੇ, ਇਹਨਾਂ ਨੂੰ ਸ਼ਿਕਾਇਤ ਕੀਤੀ ਤੁਹਾਨੇ?
ਹਾਂ ਜੀ, ਸਾਰਿਆਂ ਨੂੰ ਸ਼ਿਕਾਇਤ ਕੀਤੀ ਸੀ ਅਸੀਂ ਨੇ, ਪੁਲਿਸ ਸ- ਸਿਟੀ ਥਾਣੇ ਦੇ ਵਿੱਚ ਵੀ ਸ਼ਿਕਾਇਤ ਕੀਤੀ ਜੀ।
ਉਹ ਕੀ ਕਹਿੰਦੇ ਨੇ?
ਸਿਟੀ ਥਾਣੇ ਦੇ ਵਿੱਚ ਸਾਡੀ ਏਐਸਆਈ ਕੁਲਵਿੰਦਰ ਸਿੰਘ ਸੋਢੀ ਸਾਹਿਬ ਲਵੇ ਸਾਡੀ ਇਹ ਕੰਪਲੀਟ ਸੀ, ਉਹਨਾਂ ਨੇ ਸਾਡਾ ਕੋਈ ਫੈਸਲਾ ਨਹੀਂ ਕਰਾਇਆ। ਚੋਰ ਵੀ ਸਾਹਮਣੇ ਬੈਠਾ ਤੇ ਜਿਹਨੇ ਸਾਡੇ ਮੇਰਾ ਸੋਨਾ ਨੌ ਕੀਤਾ ਉਹ ਵੀ ਸਾਹਮਣੇ ਬੈਠੀ ਹੈ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਬਸ ਅਸੀਂ।
ਸਰ, ਅਸੀਂ ਦੇਖੋ ਨਵੇਂ ਆਏ ਹਾਂ, ਫਿਲਹਾਲ ਸਾਨੂੰ ਇਸ ਬਾਰੇ ਇੰਨੀ ਜ਼ਿਆਦਾ ਨੌਲੇਜ ਹੈ ਨਹੀਂ ਗੀ। ਹਾਂ ਵੀ ਸਾਡੇ ਜਿੱਥੇ ਤੱਕ ਨੌਲੇਜ ਹੈ ਵੀ ਇਹ ਮੈਟਰ ਲਾਸਟ ਮਾਰਚ ਮਹੀਨੇ ਤੋਂ ਚੱਲ ਰਿਹਾ ਜੀ।
ਤੇ ਕੋਈ ਅਹ, ਤੁਹਾਡੇ ਕਿਸੇ ਮੁਲਾਜ਼ਮ ਦੇ ਨਾਲ ਰੌਲਾ ਚੱਲ?
ਹਾਂਜੀ ਹਾਂਜੀ ਲਾਸਟ ਮੁਲਾਜ਼ਮ ਸੀਗੇ, ਪੁਰਾਣੇ ਮੁਲਾਜ਼ਮ ਸੀਗੇ, ਉਹਨਾਂ ਖਿਲਾਫ ਐਫ ਆਈ ਆਰ ਹੋ ਚੁੱਕੀ ਹੈ ਤੇ ਕੰਪਨੀ ਆਪਣੇ ਵੱਲੋਂ ਐਕਸ਼ਨ ਲੈ ਰਹੀ ਹੈ ਜੀ।
ਤੁਸੀਂ ਨਵੇਂ ਆਏ ਹੋ, ਤੁਸੀਂ ਕੀ ਇਹਨਾਂ ਲੋਕਾਂ ਦੀ ਮਦਦ ਕਰ ਸਕਦੇ ਹੋ?
ਅੱਜ ਤਾਂ ਇਹਨਾਂ ਦੀ ਫੁੱਲ ਸਾਡੇ ਵੱਲੋਂ ਸਪੋਰਟ ਹੈਗੀ ਹੈ ਵੀ ਇਹਨਾਂ ਦਾ ਹੱਲ ਜਲਦੀ ਜਲਦੀ ਹੋਣਾ ਚਾਹੀਦਾ ਵੀ ਮੈਂ ਆਪਣੇ ਵੱਲੋਂ ਜਿਹੜੀ ਵੀ ਇਹਨਾਂ ਦੀ ਹੈਲਪ ਹੋ ਰਹੀ ਹੈ, ਮੈਂ ਆਪਣੇ ਵੱਲੋਂ ਕਰ ਰਿਹਾ।
ਨਹੀਂ ਹੋ ਰਹੀ। ਮੈਨੇਜਰ ਨਾਲ ਗੱਲਬਾਤ ਕੀਤੀ ਸੀ ਤਾਂ ਮੈਨੇਜਰ ਦਾ ਕਹਿਣਾ ਸੀ ਕਿ ਮੈਂ ਨਵਾਂ ਆਇਆ ਹਾਂ ਤੇ ਮੇਰੇ ਵੱਲੋਂ ਜੋ ਐਕਸ਼ਨ ਸੀ ਲਿਖ ਕੇ ਉੱਪਰ ਭੇਜ ਦਿੱਤਾ ਗਿਆ ਹੈ। ਹੁਣ ਦੇਖਣਾ ਹੋਵੇਗਾ ਕਿ ਉੱਚ ਅਧਿਕਾਰੀ ਕਦੋਂ ਆਉਂਦੇ ਨੇ, ਕਦੋਂ ਇਹਨਾਂ ਦੇ ਪੈਸੇ ਮੋੜਦੇ ਨੇ, ਜਾਂ ਜਦੋਂ ਪੁਲਿਸ ਆਉਂਦੀ ਹੈ ਤਾਂ ਪੁਲਿਸ ਕਹਿੰਦੀ ਹੈ ਕਿ ਇਹਨਾਂ ਦਾ ਸਾਰੇ ਅ, ਜੋ ਸਾਰੀ ਕੰਪਨੀ ਹੈ ਇਹਨਾਂ ਦਾ ਕੇਸ ਚੱਲ ਰਿਹਾ ਈਓ ਵਿੰਗ ਦੇ ਵਿੱਚ। ਹੁਣ ਦੇਖਣਾ ਹੋਵੇਗਾ ਕਿ ਫੈਸਲਾ ਕੀ ਆਉਂਦਾ ਤੇ ਇਹਨਾਂ ਲੋਕਾਂ ਦਾ ਜੋ ਸਮਾਨ ਹੈ ਇਸ ਬੈਂਕ ਵੱਲੋਂ ਕਦੋਂ ਵਾਪਸ ਕਰਵਾਇਆ ਜਾਂਦਾ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਪੰਜਾਬ ਬੋਲਦਾ।